ਕਿਰਪਾ ਕਟਾਖੁ ਅਵਲੋਕਨੁ ਕੀਨੋ ਦਾਸ ਕਾ ਦੂਖ ਬਿਦਾਰਿਓ। ਸਤਿਗੁਰੂ ਜਗਜੀਤ ਸਿੰਘ ਜੀ ਨੇ ਬੀਬੀ ਪ੍ਰੀਤਮ ਕੋਰ ਜੀ ਦੀ ਬਾਰਾਂ ਸਾਲ ਪੁਰਾਣੀ ਬੀਮਾਰੀ ਕਿਸ ਤਰ੍ਹਾਂ ਠੀਕ ਕੀਤੀ, ਇਹ ਸਾਖੀ ਸੁਣੋ। ਬੀਬੀ ਪ੍ਰੀਤਮ ਕੋਰ ਜੀ ਪਟਿਆਲੇ ਰਹਿੰਦੇ ਹਨ, ਪਰ ਉਹਨਾਂ ਦਾ ਜਨਮ ਹਰਿਆਣੇ ਦਾ ਹੈ। ਬੀਬੀ ਪ੍ਰੀਤਮ ਕੋਰ ਜੀ ਜਦੋਂ ਬਾਰਾਂ ਸਾਲਾਂ ਦੇ ਸਨ, ਉਹਨਾਂ ਦੇ ਮਾਤਾ ਪਿਤਾ ਯੂਪੀ ਦੇ ਜ਼ਿਲ੍ਹਾ ਰੁਦਰਪੁਰ ਦੇ ਪਿੰਡ ਡਿਬਡਿਬਾ ਰਹਿਣ ਚਲੇ ਗਏ। ਉਹਨਾਂ ਦਾ ਪਰਿਵਾਰ ਨਾਮਧਾਰੀ ਸੀ। ਉਹਨਾਂ ਨੂੰ ਬਾਰਾਂ ਸਾਲ ਦੀ ਉਮਰ ਵਿੱਚ ਇੱਕ ਅਜੀਬ ਜਿਹਾ ਰੋਗ ਲੱਗ ਗਿਆ। ਉਹਨਾਂ ਦੇ ਪੇਟ ਵਿੱਚ ਬਹੁਤ ਦਰਦ ਰਹਿੰਦਾ ਸੀ ਤੇ ਸਾਰਾ ਦਿਨ ਤੇ ਰਾਤ ਸੜਨ ਹੁੰਦੀ ਰਹਿੰਦੀ ਸੀ। ਕਦੀ ਕਦੀ ਥੋੜ੍ਹਾ ਆਰਾਮ ਵੀ ਆ ਜਾਂਦਾ ਸੀ। ਉਹਨਾਂ ਦੇ ਮਾਤਾ ਪਿਤਾ ਜੀ ਨੇ ਕਈ ਡਾਕਟਰਾਂ ਤੇ ਵੈਦਾਂ ਕੋਲ ਇਲਾਜ ਕਰਵਾਇਆ, ਪਰ ਕਿਸੇ ਨੂੰ ਕੋਈ ਸਮਝ ਨਾ ਆਈ। ਸੰਤ ਪਾਲਾ ਸਿੰਘ ਜੀ ਯੂਪੀ ਹੀ ਰਹਿੰਦੇ ਸੀ ਤੇ ਉਹ ਤਿੰਨ ਸਾਲਾਂ ਬਾਅਦ ਉਹਨਾਂ ਦੇ ਘਰ ਆਏ। ਉਹਨਾਂ ਨੇ ਪ੍ਰੀਤਮ ਕੋਰ ਨੂੰ ਭਜਨ ਦਿੱਤਾ ਤੇ ਨਾਲੇ ਭਜਨ ਕਰਨ ਦੀ ਮਰਿਆਦਾ ਦੱਸੀ। ਉਸ ਤੋਂ ਬਾਅਦ ਸਾਲ ਵਿੱਚ ਦੋ ਤਿੰਨ ਵਾਰੀ ਸੰਤ ਪਾਲਾ ਸਿੰਘ ਉਹਨਾਂ ਦੇ ਘਰ ਆਉਂਦੇ ਰਹਿੰਦੇ ਸਨ। ਉਹਨਾਂ ਦੀ ਮਾਤਾ ਜੀ ਨੇ ਸੰਤ ਜੀ ਨੂੰ ਵੀ ਪ੍ਰੀਤਮ ਕੋਰ ਦੀ ਬਿਮਾਰੀ ਬਾਰੇ ਦੱਸਿਆ। ਸੰਤ ਜੀ ਨੇ ਭਜਨ ਕਰਨ ਨੂੰ ਕਿਹਾ। ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਾਲ ਪ੍ਰੀਤਮ ਕੋਰ ਦਾ ਭਜਨ ਕਰਨ ਵਿੱਚ ਮਨ ਲੱਗਣ ਲੱਗ ਪਿਆ। ਸਤਿਗੁਰੂ ਜਗਜੀਤ ਸਿੰਘ ਜੀ ਪ੍ਰੀਤਮ ਕੋਰ ਨੂੰ ਸੁਪਨੇ 'ਚ ਕਈ ਰੂਪਾਂ ਵਿੱਚ ਦਰਸ਼ਨ ਦਿੰਦੇ ਸਨ। ਸਤਿਗੁਰੂ ਜੀ ਦੇ ਉਹਨਾਂ ਨੇ ਪ੍ਰਤੱਖ ਦਰਸ਼ਨ ਨਹੀਂ ਕੀਤੇ ਸਨ, ਸਿਰਫ ਸੁਪਨੇ ਵਿੱਚ ਹੀ ਦਰਸ਼ਨ ਕੀਤੇ ਸਨ। ਕਈ ਸਾਲ ਹੋਰ ਬੀਤ ਗਏ, ਪਰ ਬਿਮਾਰੀ ਨੂੰ ਕੋਈ ਫਰਕ ਨਹੀਂ ਪਿਆ। ਪ੍ਰੀਤਮ ਕੋਰ ਜੀ ਦੀ ਮਾਤਾ ਜੀ ਨੇ ਸੰਤ ਪਾਲਾ ਸਿੰਘ ਜੀ ਨੂੰ ਫਿਰ ਪ੍ਰੀਤਮ ਕੋਰ ਦੀ ਬਿਮਾਰੀ ਬਾਰੇ ਦੱਸਿਆ ਤਾਂ ਸੰਤ ਜੀ ਨੇ ਉਹਨਾਂ ਨੂੰ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਨੂੰ ਕਿਹਾ। ਸੱਚੇ ਪਾਤਸ਼ਾਹ ਜੀ ਹੀ ਕਿਰਪਾ ਕਰਨਗੇ। ਪਰ ਉਸ ਤੋਂ ਬਾਅਦ ਵੀ ਕੋਈ ਉਹਨਾਂ ਨੂੰ ਭੈਣੀ ਸਾਹਿਬ ਨਹੀਂ ਲੈ ਕੇ ਗਿਆ। ਸੰਨ ਉੱਨੀ ਸੌ ਤਿਹੱਤਰ ਵਿੱਚ ਪ੍ਰੀਤਮ ਕੋਰ ਦਾ ਵਿਆਹ ਹੋ ਗਿਆ। ਉਹਨਾਂ ਦੇ ਪਤੀ ਫੌਜ ਵਿੱਚ ਨੌਕਰੀ ਕਰਦੇ ਸਨ। ਵਿਆਹ ਤੋਂ ਬਾਅਦ ਉਹਨਾਂ ਦਾ ਰੋਗ ਠੀਕ ਨਹੀਂ ਹੋਇਆ। ਉਹਨਾਂ ਦੇ ਪਤੀ ਉਹਨਾਂ ਨੂੰ ਮਿਲਟਰੀ ਦੇ ਵੱਡੇ ਵੱਡੇ ਹਸਪਤਾਲਾਂ ਵਿੱਚ ਲੈ ਕੇ ਗਏ, ਪਰ ਡਾਕਟਰਾਂ ਨੂੰ ਬਿਮਾਰੀ ਦੀ ਕੁਝ ਸਮਝ ਨਹੀਂ ਆਈ। ਡਾਕਟਰ ਉਹਨਾਂ ਨੂੰ ਮਲਟੀਵਿਟਾਮਿਨ ਦੀ ਗੋਲੀਆਂ ਦੇ ਦਿੰਦੇ ਸਨ। ਇੱਕ ਦਿਨ ਦੁਪਹਿਰ ਨੂੰ ਜਦੋਂ ਪ੍ਰੀਤਮ ਕੋਰ ਦੇ ਪਤੀ ਖਾਣਾ ਖਾਣ ਲਈ ਘਰ ਆਏ ਤਾਂ ਉਹਨਾਂ ਨੂੰ ਫਰਸ਼ 'ਤੇ ਲੇਟੀ ਹੋਈ ਵੇਖ ਕੇ ਕਹਿਣ ਲੱਗੇ ਕਿ ਪਤਾ ਨਹੀਂ ਤੈਨੂੰ ਕਿੱਥੋਂ ਆਰਾਮ ਆਉਣਾ ਹੈ। ਉਹਨਾਂ ਨੇ ਕਿਹਾ, ਤੁਸੀਂ ਮੈਨੂੰ ਸਤਿਗੁਰੂ ਜਗਜੀਤ ਸਿੰਘ ਜੀ ਦੇ ਦਰਸ਼ਨ ਕਰਵਾਉਣ ਲਈ ਲੈ ਚੱਲੋ ਤਾਂ ਮੈਂ ਠੀਕ ਹੋ ਜਾਵਾਂਗੀ। ਇੱਕ ਮਹੀਨੇ ਬਾਅਦ ਜੀਵਨ ਨਗਰ ਮੇਲਾ ਹੈ, ਸੱਚੇ ਪਾਤਸ਼ਾਹ ਜੀ ਮੇਲੇ 'ਤੇ ਦਰਸ਼ਨ ਦੇਣਗੇ, ਮੈਨੂੰ ਉੱਥੇ ਲੈ ਚੱਲੋ। ਉਹਨਾਂ ਦੇ ਪਤੀ ਮੰਨ ਗਏ।
ਪ੍ਰੀਤਮ ਕੌਰ ਤੇ ਉਹਨਾਂ ਦੇ ਪਤੀ ਭੋਗ ਤੋਂ ਪੰਦਰਾਂ ਦਿਨ ਪਹਿਲਾਂ ਜੀਵਨ ਨਗਰ ਪਹੁੰਚ ਗਏ। ਪ੍ਰੀਤਮ ਕੌਰ ਨੂੰ ਯਾਦ ਸੀ ਸੰਤ ਪਾਲਾ ਸਿੰਘ ਜੀ ਆਪਣਾ ਡੇਰਾ ਸੰਤ ਦਲੀਪ ਸਿੰਘ ਪਹਿਲਵਾਨ ਦੇ ਘਰ ਰੱਖਦੇ ਹੁੰਦੇ ਸਨ। ਪ੍ਰੀਤਮ ਕੌਰ ਤੇ ਉਹਨਾਂ ਦੇ ਪਤੀ ਸੰਤ ਪਾਲਾ ਸਿੰਘ ਜੀ ਕੋਲ ਪਹੁੰਚ ਗਏ। ਸੰਤ ਜੀ ਇਹਨਾਂ ਨੂੰ ਵੇਖ ਕੇ ਬੜੇ ਖੁਸ਼ ਹੋਏ। ਉਹਨਾਂ ਦੇ ਪਤੀ ਉਸੇ ਦਿਨ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਨੂੰ ਸੜਕ ਦੇ ਇੱਕ ਪਾਸੇ ਖੜ੍ਹੇ ਸਨ। ਇੱਕਦਮ ਸੱਚੇ ਪਾਤਸ਼ਾਹ ਜੀ ਦੀ ਗੱਡੀ ਉਹਨਾਂ ਦੇ ਪਤੀ ਦੇ ਕੋਲ ਆ ਕੇ ਰੁਕੀ। ਸੱਚੇ ਪਾਤਸ਼ਾਹ ਜੀ ਨੇ ਇਹਨਾਂ ਦੇ ਮੋਢੇ ਤੇ ਹੱਥ ਰੱਖ ਕੇ ਬਚਨ ਕੀਤਾ, ਕਾਕਾ ਅੱਜ ਤੋਂ ਬਾਅਦ ਦਾੜਾ ਨਹੀਂ ਕੱਟਣਾ। ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਾਲ ਉਹਨਾਂ ਦੇ ਪਤੀ ਨੇ ਉਸ ਦਿਨ ਤੋਂ ਬਾਅਦ ਦਾੜਾ ਨਹੀਂ ਕੱਟਿਆ। ਅਗਲੇ ਦਿਨ ਪ੍ਰੀਤਮ ਕੌਰ ਦੀ ਜ਼ਿੰਦਗੀ ਦਾ ਉਹ ਦਿਨ ਚੜ੍ਹਿਆ ਜਿਸ ਦਾ ਉਹਨਾਂ ਨੂੰ ਕਈ ਸਾਲਾਂ ਤੋਂ ਇੰਤਜ਼ਾਰ ਸੀ। ਸੱਚੇ ਪਾਤਸ਼ਾਹ ਜੀ ਨੂੰ ਮੱਥਾ ਟੇਕਣ ਲਈ ਪ੍ਰੀਤਮ ਕੌਰ ਬਦਾਮ ਲੈ ਕੇ ਆਏ ਸਨ। ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਉਹ ਆਸਾ ਦੀ ਵਾਰ ਵਿੱਚ ਪਹੁੰਚੇ। ਸ੍ਰਿਸ਼ਟੀ ਦੇ ਮਾਲਕ ਸਤਿਗੁਰੂ ਜਗਜੀਤ ਸਿੰਘ ਜੀ ਦੇ ਪਹਿਲੀ ਵਾਰੀ ਪ੍ਰੀਤਮ ਕੌਰ ਨੇ ਦਰਸ਼ਨ ਕੀਤੇ। ਪ੍ਰੀਤਮ ਕੌਰ ਨੇ ਜਦੋਂ ਬਦਾਮ ਰੱਖ ਕੇ ਮੱਥਾ ਟੇਕਿਆ ਤਾਂ ਸੱਚੇ ਪਾਤਸ਼ਾਹ ਜੀ ਨੇ ਮਿਹਰ ਦੀ ਨਜ਼ਰ ਨਾਲ ਵੇਖਿਆ ਤਾਂ ਉਹਨਾਂ ਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਜਿਵੇਂ ਪੈਰਾਂ ਤੋਂ ਲੈ ਕੇ ਸਿਰ ਤੱਕ ਹੌਲੀ-ਹੌਲੀ ਸਾਰੀ ਗਰਮੀ ਤੇ ਸੜਨ ਮੁੱਕਦੀ ਗਈ ਤੇ ਸਰੀਰ ਵਿੱਚ ਬਰਫ਼ ਦੀ ਤਰ੍ਹਾਂ ਠੰਡ ਵਰਤ ਗਈ। ਉਹ ਆਪਣੀ ਸੁੱਧ-ਬੁੱਧ ਭੁੱਲ ਗਏ ਤੇ ਸੱਚੇ ਪਾਤਸ਼ਾਹ ਜੀ ਦੇ ਸਾਹਮਣੇ ਹੀ ਖੜ੍ਹੇ ਰਹੇ। ਪਹਿਰੇਦਾਰਾਂ ਨੇ ਬੀਬੀ ਜੀ ਨੂੰ ਫੜ ਕੇ ਅੱਗੇ ਕੀਤਾ। ਇਹੋ ਜਿਹੀ ਠੰਡ ਸਰੀਰ ਤੇ ਆਤਮਾ ਵਿੱਚ ਵਰਤੀ, ਉਹ ਸਭ ਕੁਝ ਭੁੱਲ ਗਏ। ਉਹਨਾਂ ਦੀ ਅੱਖਾਂ ਵਿੱਚੋਂ ਅੱਥਰੂ ਵਗੀ ਜਾ ਰਹੇ ਸਨ। ਪਹਿਰੇਦਾਰ ਨੇ ਉਹਨਾਂ ਨੂੰ ਬਿਠਾ ਦਿੱਤਾ। ਸੱਚੇ ਪਾਤਸ਼ਾਹ ਜੀ ਦੀ ਨਜ਼ਰ ਪ੍ਰੀਤਮ ਕੌਰ ਵੱਲ ਹੀ ਸੀ। ਬਾਰਾਂ ਸਾਲਾਂ ਦਾ ਰੋਗ ਸੱਚੇ ਪਾਤਸ਼ਾਹ ਜੀ ਨੇ ਇੱਕ ਨਜ਼ਰ ਨਾਲ ਠੀਕ ਕਰ ਦਿੱਤਾ। ਉਸ ਦਿਨ ਤੋਂ ਬਾਅਦ ਪ੍ਰੀਤਮ ਕੌਰ ਬਿਲਕੁਲ ਠੀਕ ਠਾਕ ਹਨ। ਸੰਨ ਉੱਨੀ ਸੌ ਚੁਹੱਤਰ ਉਸ ਮੇਲੇ ਵਿੱਚ ਸਵਾ ਲੱਖ ਪਾਠਾਂ ਦੇ ਭੋਗ ਵੀ ਪਏ ਸਨ। ਸੱਚੇ ਪਾਤਸ਼ਾਹ ਜੀ ਨੇ ਭੋਗ ਵਾਲੇ ਦਿਨ ਬਚਨ ਕੀਤਾ, ਇਸ ਮੇਲੇ ਦੀ ਬੜੀ ਖੁਸ਼ੀ ਹੈ ਕਿ ਸਵਾ ਲੱਖ ਪਾਠਾਂ ਦੇ ਭੋਗ ਪਏ ਹਨ। ਇੱਕ ਇਹ ਵੀ ਖੁਸ਼ੀ ਹੈ ਕਿ ਇਸ ਮੇਲੇ ਵਿੱਚ ਕਈ ਰੂਹਾਂ ਉਹ ਮਿਲੀਆਂ ਹਨ ਜਿਹੜੀਆਂ ਕਈ ਜਨਮਾਂ ਤੋਂ ਵਿਛੜੀਆਂ ਹੋਈਆਂ ਸਨ। ਇਹ ਬਚਨ ਸੁਣ ਕੇ ਪ੍ਰੀਤਮ ਕੌਰ ਬੜੇ ਖੁਸ਼ ਹੋਏ ਕਿ ਉਹਨਾਂ ਰੂਹਾਂ ਵਿੱਚੋਂ ਇੱਕ ਮੇਰੇ ਪਤੀ ਵੀ ਸਨ। ਧੰਨ Hazara Hazoor ਪਹਿਰੇ ਦਾ ਮਾਲਕ ਅਕਾਲ ਪੁਰਖ ਸਤਿਗੁਰੂ ਜਗਜੀਤ ਸਿੰਘ ਜੀ, ਰੱਖ ਲਵੋ, ਬਖਸ਼ ਲਵੋ ਤੇ ਦਰਸ਼ਨ ਦੇਵੋ।